ਵਿੰਦਰ ਭੈਣ ਦਾ ਸੰਧਾਰਾ ਲੈ ਕੇ ਚੱਲੇ ਅੱਜ। ਲੈ ਇਹਦਾ ਪਹਿਲਾਂ ਹੀ ਗੇਟ ਤਾਂ ਖੋਲੀ। ਆਹ ਲੈ, ਆਹ ਲੈ, ਆਹ ਲੈ, ਲੈ ਚਵਾ ਲਓ ਤੇਲ।
ਚੋਤਾ।
ਉਹ ਤੇਲ ਨਹੀਂ ਚੋਣਾ, ਧਾਰੀ ਚੋਦੇ ਮੱਝ ਦੀ ਇੱਥੇ।
ਆ ਜਾ ਹੁਣ।
ਐ ਐ ਲਿਪਾ ਲਿਪੀ ਹੋ ਰਹੀ ਹੈ ਹਜੇ ਤਾਂ।
ਚੱਲ ਨਹੀਂ ਜਾਂਦੀ ਨਣਦ ਕੋਲੇ ਪਹਿਲੀ ਵਾਰ ਜਾਂਦੀ।
ਐ ਨਣਦ ਕੋਲੇ ਜਾਣਾ। ਹੂੰ ਆਹ ਕੀ ਖਲਾਰਾ ਪਾਇਆ ਇੰਨਾ ਅੱਜ?
ਡਰਾਈ ਕਲੀਨ ਵਾਲੇ ਕੱਪੜੇ ਸਾਰੇ।
ਵਿਆਹ ਵਾਲੇ ਡਰਾਈ ਕਲੀਨ ਕਰਾਉਣੇ ਆ ਇਹ?
ਹੈ?
ਇਹਦਾ ਪੰਡ ਮੈਨੂੰ ਲੱਗਦਾ ਬੈਲਾਂ।
ਹੁਣ ਤਾਂ ਦੋ ਤਿੰਨ ਹਜ਼ਾਰ ਲੱਗੂ।
ਹੈਂ?
ਕਿੰਨਾ? ਦੋ ਤਿੰਨ ਹਜ਼ਾਰ ਨਹੀਂ, ਦਸ ਬਾਰਾਂ ਹਜ਼ਾਰ ਕਹੋ।
ਹਾਂ ਹਾਂ,
ਆਏ ਆ ਛੱਡੇ।
ਆਏਂ ਕਰੋ ਫਿਰ ਘਰੇ ਹੀ ਕਰ ਲਾਂਗੇ ਆਪਾਂ ਪ੍ਰੈਸ।
ਉਹ ਮੈਂ ਤਾਂ ਕਰ ਦੂੰਗੀ ਤਾਂ ਮੈਂ ਤਾਂ ਧੋ ਦੂੰ। ਮੈਂ ਇਹਨੂੰ ਆਖਿਆ ਮੈਂ ਸ਼ੈਂਪੂ ਚ ਧੋ ਲੂੰ।
ਕਿੰਨੇ ਸੂਟ ਕਿੰਨੇ ਆ?
ਹੋਣਗੇ ਹੀ ਮੈਨੂੰ ਲੱਗਦਾ। ਮੋਹਨ ਤੁਹਾਡੇ ਅੱਠ ਹੋ ਗਏ, ਚਾਰ ਪੰਜ ਮੇਰੇ ਆ, ਤੁਹਾਡੇ ਆ ਦੋ ਤਿੰਨ, ਦੋ ਤਿੰਨ ਡੈਡ ਦੇ ਆ। ਕੋਈ ਨਾ,
ਹੈਂ?
ਆ ਵੀ ਤੁਹਾਡਾ ਜੋਧਪੁਰੀ ਕਰਾ ਲਾ, ਹੁਣ ਵਿਆਹ ਤੇ ਪਾ ਲਿਓ।
ਆਏਂ ਕਰ, ਮੈਂ ਤਾਂ ਕਹਿੰਦਾ ਜਿਹੜੇ ਮੇਨ ਮੇਨ ਜਿਹਾ ਉਹ ਯਾਰ ਸੱਟ ਲੈ ਵਿੱਚ।
ਮੇਨ ਮੇਨ ਹੀ ਹੈ ਸਾਰੇ।
ਇੰਨੇ ਮੇਨ ਆ?
ਹੋਰ ਵਿਆਹ ਵੀ ਇੱਕੀ ਤਰੀਕ ਦਾ ਚੱਲਦਾ ਹੁੰਦਾ।
ਹੈਂ? ਬਾਹਲੇ ਸੂਟ ਹੋ ਜਾਣੇ ਆ। ਕਿ- ਸੂਟ ਗਿਣ ਕੇ ਜੇ ਪਾਈ ਵੀ ਕਿੰਨੇ।
ਆਹ ਡੈਡ ਨਹੀਂ, ਉੱਥੇ ਭਾਈ ਨੂੰ ਸਮਝਾਉਣਾ ਇੱਕ ਦੋ ਦਿਨ ਨਾ ਚੌ ਜਿਹੇ ਲੱਗੇ ਪਏ ਆ।
ਆਹ ਤਾਂ ਕੁਛ ਨਹੀਂ ਹੋਇਆ ਇਹਨੂੰ ਤਾਂ।
ਨਹੀਂ ਨਹੀਂ, ਇੱਕ ਵਾਰ ਇਹਦਾ ਪਜਾਮਾ ਨਹੀਂ ਲੱਭਿਆ ਡੈਡ ਦਾ, ਮਿਕਸ ਜਿਹੇ ਹੋਏ ਪਏ ਚਿੱਟੇ ਪਜਾਮੇ ਸਾਰੇ।
ਨਹੀਂ, ਕਰਾ ਦਿਓ ਇੱਕ ਵਾਰੀ ਕਰਾ ਕੇ। ਪਜਾਮਾ ਤਾਂ ਲੱਭਣਾ ਹੀ ਫਿਰ।
ਆਹ ਪੈਂਟ ਕੋਟ ਵੀ ਦਿਓ ਡੈਡ ਦਾ ਵੀ ਕਰਾ ਦਈਏ।
ਹੂੰ।
ਚੱਲ ਆ ਜਾ ਵੇ ਤੂੰ।
ਚਲੋ ਜੀ।
ਆਹ ਪੈਂਟ ਕੋਟ ਦੇਖੀ, ਮੈਨੂੰ ਤਾਂ ਲੱਗਦਾ ਇੱਕ ਵਾਰੀ ਦਾ ਪਾਇਆ ਯਾਰ ਇਹ ਡੈਡੀ ਨੇ।
ਫਿਰ ਮੈਂ ਪਤਾ ਕੀ ਕਹਿੰਦੀ ਆ, ਜਾਂ ਇਹਨੂੰ ਸਟੀਮ ਪ੍ਰੈਸ ਕਰਾ ਲਈਏ, ਵਿਆਹ ਤੇ ਪਾ ਦੇਣਗੇ ਉਦੋਂ।
ਹਾਂ, ਪ੍ਰੈਸ ਕਰਾ ਦਿੰਨੇ ਇਹਨੂੰ। ਕੁਛ ਨਹੀਂ ਹੋਇਆ, ਸਾਫ਼ ਪਿਆ ਲੈ।
ਫਿਰ ਉਦੋਂ ਕਰਾ ਦਈਏ ਹਨਾ।
ਇਹ ਤਾਂ ਜਮਾ ਸਾਫ਼ ਪਿਆ।
ਡੈਡ ਦਾ ਕਹਿੰਦਾ ਆਪਦੇ ਸਾਰੇ ਕਰਾਈ ਜਾਂਦੇ ਆ, ਮੇਰਾ ਇੱਕ ਵੀ ਨਹੀਂ ਕਰਾਇਆ।
ਨਹੀਂ, ਆਹ ਤਾਂ ਜਮਾ ਸਾਫ਼ ਪਿਆ, ਉਹ ਕਰਾ ਦੇਣਾ ਜਿਹੜਾ ਡੈਡੀ ਦਾ ਕਰਾਉਣ ਵਾਲਾ।
ਆ ਮੇਰੇ ਨੰਦਾ ਵਾਲੇ ਦੀ ਨਾ ਚੁੰਨੀ ਪਤਾ ਨਹੀਂ ਕਿਵੇਂ ਉੱਤੋਂ ਪਾੜ ਗਈ, ਉਹਨੂੰ ਕਹਿਣਾ ਰਫੂ ਕਰਦੀ।
ਕਿੱਥੋਂ ਪਾੜ ਗਈ ਚੁੰਨੀ?
ਇੱਥੋਂ ਕੋ ਫਟੀ ਹੋਈ।
ਆ ਦੇ ਆ ਦੇ ਆ ਦੇ, ਦਿਸ ਗਈ ਸੀ ਮੈਨੂੰ। ਇਧਰੋਂ ਸੀ, ਇਧਰੋਂ ਉਹ ਵਿਚਾਲਿਓਂ ਜੇ ਸੀ।
ਕਿੱਥੋਂ? ਇਹ ਨਾ ਸੂਈ ਲੱਗੀ ਸੀ, ਉਹਨਾਂ ਨੇ ਖਿੱਚਤੀ ਉਦਣ ਕਿਸੇ ਨੇ।
ਮੰਮੀ ਦੇ ਵੀ ਬੱਚੀ ਪਾ ਲਏ ਸਾਰੇ।
ਆਹ ਦੇ ਆ ਇੰਨੀ ਕੁ ਤੰਬ ਲੱਗ ਗਈ ਆਹ ਦੇ ਦੋ ਥਾਵਾਂ।
ਦਿਖਾਈ।
ਹਮ, ਲਾ।
ਇਹ ਤਾਂ ਰਫੂ ਹੋ ਜੂ। ਮੇਰਾ ਨੰਦਾ ਵਾਲਾ ਸੂਟ।
ਮੰਮੀ ਤੇਰੇ ਵਿੱਚ ਪਾ ਲਏ?
ਆਹੋ ਪਾ ਲੈ ਆਕਾ ਕੱਢ ਗਿਆ।
ਸਾਰੇ ਸਭ ਆ। ਤੁਹਾਡੇ ਇਹਦਾ ਉਹ ਨਹੀਂ ਹੈਗਾ।
ਕੀ?
ਆਹ ਚੁੰਨੀ ਤਾਂ ਹੈਗੀ ਆ, ਸਲਵਾਰ ਨਹੀਂ ਹੈਗੀ ਇਹਦੀ।
ਵਿੱਚੇ ਸੀ ਉੱਥੇ ਨਾ ਡਿੱਗੀ ਪਈ ਹੋਵੇ ਅੰਦਰ ਹੀ ਜਿੱਥੋਂ ਚੱਕ ਕੇ ਲਿਆਈ।
ਹੂੰ, ਸੂਟ ਬਹੁਤ ਸੋਹਣੇ ਬਣੇ ਸੀ ਇਹ।
ਉੱਥੇ ਹੋ।
ਤੇ ਆਹ ਸੂਟ ਦਾ ਚੁੰਨੀ ਹੈ ਨਹੀਂ।
ਪਾ ਤਾਂ ਲਈ ਚੁੰਨੀ।
ਨਹੀਂ ਨਹੀਂ।
ਫਿਰ ਸਾਰੇ ਲੱਭ ਕੇ ਲੈ ਕੇ ਆਉਣੇ ਸੀ ਇਕੱਠੇ ਹੀ।
ਹੂੰ।
ਕਿਸੇ ਦੀ ਚੁੰਨੀ ਹੈ ਨਹੀਂ, ਕਿਸੇ ਦਾ ਪ- ਪਜਾਮਾ ਹੈ ਨਹੀਂ।
ਚੁੰਨੀ ਫੇਰ ਪਾ।
ਆ ਡੇਢ ਦਾ ਪੀਸ ਪੂਰਾ।
ਇਹਦਾ ਪੂਰਾ ਹੋਊ ਮੈਨੂੰ ਲੱਗਦਾ।
ਪੈਂਟ ਸ਼ਰਟ ਕਿੱਥੇ ਆ ਵਾਈਟ ਇਹਦੀ?
ਇਹਦਾ ਸਟੀਮ ਪ੍ਰੈਸ ਕਰਾ ਲਾ, ਸਟਾ ਸ਼ਰਟ ਵਿੱਚ ਹੀ ਹੋਊ।
ਹੈ ਨਹੀਂ।
ਫਿਰ ਕੱਢਤੀ ਹੋਣੀ ਡੈਡੀ ਨੇ।
ਇਹ ਚਲੋ ਉਦੋਂ ਨੂੰ ਵਿਆਹ ਤੇ ਪਾ ਲਾਂਗੇ। ਸਟੀਮ ਪ੍ਰੈਸ ਫਿਰ ਇੱਥੋਂ ਹੋ ਜੂਗੀ ਤੋਂ ਬਸੀਆਂ ਤੇ ਫੇਰ ਕਰਾ ਲਾਂਗੇ, ਉਦੋਂ ਪਾ ਲਾਂਗੇ ਇੱਕ ਦਿਨ।
ਹਾਂ, ਬੱਸੀਆਂ ਤਾਂ ਹੋ ਜੂ। ਚਲ।
ਤੁਹਾਡੇ ਹੋਰ ਕਿਹੜੇ ਆ?
ਮੇਰਾ ਤਾਂ ਪਤਾ ਨਹੀਂ, ਬਸ ਆਹੀ ਹੋਣੇ ਆ।
ਸਾਡੇ ਇੱਕ ਆ ਵੀ ਸੂਟ ਆ।
ਆਪਾਂ ਤਾਂ ਧੋ ਕੇ ਉਵੇਂ ਹੀ ਪਾ ਲੈਣੇ ਆ, ਆਪਣਾ ਐਡਾ ਕੋਈ ਹੈ ਨਹੀਂਗਾ ਡਰੈਡ ਰੂਕਲੀ ਨਾਲ।
ਧੋਤੇ ਥੋੜੀ ਜਾਣੇ ਆ ਸਾਰੇ ਕੋਟ ਕੂਟ ਪੈਂਟ ਤਾਂ।
ਰੱਖ ਦੇ, ਉਹ ਲਿਆਂਦੀ ਉਹਨਾਂ ਦਾ, ਉਹਦਾ ਦੇਖ ਲੈ ਲੱਭ ਕੇ, ਉਹਨੂੰ ਪਤਾ ਵੀ ਮੇਰਾ ਕਿੱਥੇ ਕੀ ਪਿਆ।
ਇਹਦੀ ਵੀ ਚੁੰਨੀ ਵੀ ਮਾਮੇ ਦੀ ਚੁੰਨੀ ਹੈ ਨਹੀਂ, ਉਹ ਦੂਜੇ ਸੂਟ ਦੀ ਸੀ। ਸੈੱਟ ਹੀ ਪੂਰੇ, ਫਿਰ ਨਾਲੇ ਉਹ ਹੈਂਗਰ 'ਚ ਟੰਗ ਦੇਣਗੇ।
ਕੀ ਹੋ ਗਿਆ?
ਮੈਂ ਸਾਹਿਬਾਂ ਨੂੰ ਕਹਿੰਦੀ ਉਤਰਿਆ ਹੁਣ ਉੱਤੋਂ।
ਸੇਵਾ ਤਾਂ ਹਜੇ ਬਾਲ ਬੂਲ ਆਪਦੇ ਬੀਂਗੇ ਟੇਢੇ ਕਰੀ ਜਾਂਦੀ ਆ।
ਨਾ।
ਹੋਰ ਉਹਦਾ ਲਾਊਗੀ ਟਾਈਮ ਹਜੇ ਦਸ ਪੰਦਰਾਂ ਮਿੰਟ, ਹਜੇ ਉਹਨੇ ਮੂੰਹ ਮਾਂ ਪਲਾਸਟਰ ਕਰਨਾ, ਫੇਰ ਆਊਗੀ।
ਮੂੰਹ ਨੂੰ ਕੀ ਹੋਇਆ ਸੀ ਹੁਣ?
ਪਤਾ ਨਹੀਂ, ਕਹਿੰਦੀ ਮੇਕਅਪ ਕਰਨਾ। ਤੂੰ ਵੀ ਕਰਦੀ ਹੁੰਦੀ ਮੰਮੀ ਮੇਕਅਪ?
ਨਾ, ਮੈਂ ਤਾਂ ਕਦੇ ਨੀ।
ਹਾਂ, ਕੋ ਹੁੰਦਾ ਨਹੀਂ ਸੀ ਉਦੋਂ ਡੈਡੀ ਹੈ ਡੈਡੀ?
ਹੁੰਦਾ ਤਾਂ ਸਭ ਕੁਛ ਸੀ।
ਹਾਂ, ਨੈਚੁਰਲ ਬਿਊਟੀ ਸੀ ਤੇਰੀ।
ਵੇਖਦਾ ਭਾਈ, ਦੇਸੀ ਬੰਦੇ ਸੀ।
ਮੈਂ ਤਾਂ ਕਦੇ ਸੁਰਖੀ ਦੀ ਲਾ ਕੇ ਦੇਖੀ, ਕਦੇ ਬਿੰਦੀ ਨੀ ਲਾ ਕੇ, ਤੇ
ਅਹੇ ਦੇਸੀ ਬੰਦੇ।
ਹੂੰ
ਦੇਸੀ ਬੰਦੇ ਸੀ ਇੱਥੋਂ।
ਆ ਵੀ ਲੈ ਕੇ ਜਾਣੀ ਆ ਹਜੇ।
ਹੋਰ ਇਹ ਘੁੱਟ ਕੇ ਨਹੀਂ ਬੰਨੀ।
ਆਹ ਡਰਾਈ ਕਲੀਨ ਕਰਾਉਣੇ ਆ, ਲੱਗਣਾ ਹਜੇ ਸੱਤ ਅੱਠ ਹਜ਼ਾਰ।
ਦੇਖਿਆ।
ਹੋਰ
ਤੇ ਆ ਜਾ ਹੁਣ।
ਆਊਗੀ ਹਜੇ, ਕੱਢ ਜਾ। ਤੇਰੀ ਕਿਹੜਾ ਬਾਤ ਸੁਣਦੀ ਹੈ? ਤਾਂ ਤਾਂ ਨਹੀਂ ਬਾਤ ਸੁਣਦੀ,
ਹਾਂ,
ਬਾਹਰ ਪਾਉਂਦੇ ਆ।
ਨਹੀਂ ਸੁਣਦੀ।
ਉਹ ਕਹਿੰਦੀ ਆ ਪੀਪਾ, ਮੈਂ ਪੀਪਾ ਇੱਕ ਲੈ ਕੇ ਜਾਣਾ, ਕਹਿੰਦੀ ਮੋਰਾਂ ਵਾਲਾ ਵੀ ਨਾਲ ਲੈ ਜਾਣਾ। ਲੈ
ਮੋਰਾਂ ਦੋ ਪੀਪੇ ਲੈ ਜਾਓ।
ਮੋਰਾਂ ਵਾਲਾ ਵੀ ਲੈ ਜਾਣਾ ਪੀਪਾ ਤਾਂ ਉਹਨਾਂ ਦਾ ਸੰਧਾਰੇ ਦਾ।
ਸੰਧਾਰਾ ਸੰਧਾਰੇ ਲੈ ਕੇ ਜਾਣੇ ਆ, ਸੰਧਾਰੇ ਬਿੰਦਰ ਭੈਣ ਦਾ ਸੰਧਾਰਾ ਲੈ ਕੇ ਚੱਲੇ ਅੱਜ। ਆ ਮੋਰਾਂ ਵਾਲਾ ਪੀਪਾ ਬੜਾ ਸੋਹਣਾ ਯਾਰ। ਲੈ ਦੇਖਿਆ, ਤੈਨੂੰ ਕਿਹਾ ਸੀ ਨਾ ਵੀ ਹਜੇ ਤਾਂ ਉਹ
ਮਾਂ ਕੱਪੜੇ ਹਜੇ ਬਾਹਰ ਪਏ ਆ।
ਹਾਂ, ਹਜੇ ਤਾਂ ਉਹਦੇ ਫੈਸ਼ਨ ਚੱਲ ਰਿਹਾ ਪੂਰਾ ਐਨ ਐ ਐ ਲੇਪਾ ਲੇਪੀ ਹੋ ਰਹੀ ਹੈ ਹਜੇ ਤਾਂ।
ਕਰਨੀ ਸਾਡੀ ਨਣਦ ਕੋਲ ਪਹਿਲੀ ਵਾਰ ਜਾਣਾ।
ਐ ਨਣਦ ਕੋਲੇ ਜਾਣਾ।
ਵੱਡੇ ਤੋਂ ਸ਼ੁਰੂ ਕੀਤਾ ਕੰਮ ਅਸੀਂ।
ਹਾਂ, ਵੱਡੀ ਭੈਣ ਤੋਂ ਲੈ ਕੇ ਛੋਟੀ ਭੈਣ ਤੱਕ ਜਾਵਾਂਗੇ ਸੰਧਾਰੇ ਦੇਣ ਤੇ ਨਾਲ ਹੀ ਰੋਟੀ ਪਾਣੀ ਖਾ ਆਉਣਾ ਹੈ।
ਹੈ
ਇਕੱਠਾ ਹੀ ਕੰਮ ਨਿਬੇੜ ਆਉਣਾ ਹੁਣ। ਕਰ ਲਾ ਕਰ ਲਾ ਪੈਕਿੰਗ ਕਰਾਂ ਮੈਂ। ਤੇਰਾ ਤਾਂ ਨਹੀਂ ਕੋਈ ਕੱਪੜਾ ਪਾ ਲੈ?
ਪਾ ਲਿਆ ਉਹ
ਇੱਕ ਵੀ ਪਾ ਲੈ ਸਾਰੇ। ਹੂੰ
ਬਾਰੀ ਚ।
ਲੈ ਲੈ, ਇੱਕੋ ਜਿਹੀਆਂ ਹੀ ਆ ਦੋ ਹੈ।
ਮੈਂ ਮਮ ਨੂੰ ਵੀ ਕਿਹਾ ਭਾਰਾ ਸੂਟ ਪਾ ਲਓ, ਕਹਿੰਦੇ ਨਹੀਂ ਗਰਮੀ ਆ।
ਗਰਮੀ ਆ।
ਹਾਂ,
ਆ ਟੌਰ ਸ਼ਕੀਨੀ ਨੂੰ ਕੀ ਕਰਨਾ, ਉਹ ਸ਼ਕੀਨੀ ਨੂੰ ਗਰਮੀ ਵੀ ਵੇਖਣੀ ਆ, ਉਹਦਾ ਸਰੀਰ ਵੀ ਦੇਖਣਾ।
ਸਹੀ ਗੱਲ ਆ। ਤੇ ਵਿਆਹ ਗਰਮੀ 'ਚ ਰੱਖਤਾ, ਉਦੋਂ ਨਹੀਂ ਦੇਖਿਆ,
ਹਾਂ,
ਉਦੋਂ ਭਾਰੇ ਸੂਟ ਪਾ ਲਏ।
ਉਦੋਂ ਨਹੀਂ ਦੇਖਿਆ।
ਸਾਡੀ ਫੋਟੋ ਖਿੱਚ ਲਓ ਬਾਹਰ ਮਾੜੀ ਜੀ।
ਚਲੋ ਬਸ ਤਿਆਰ ਆ।
ਹੁਣ ਤਾਂ ਵਿਆਹ ਨਿਕਲ ਗਿਆ, ਬਸ ਸਰ
ਹਾਂ ਬਸ ਐਰੀ ਪਾਉਣਾ।
ਹੂੰ ਹੂੰ
ਗਿਆ, ਹੁਣ ਕੀ ਆ, ਹੁਣ ਤਾਂ ਕੋਈ ਦਿੱਕਤ ਨਹੀਂ, ਹੁਣ ਛੂਟ ਨਹੀਂ ਨਾ ਹਜੇ ਮੇਰੇ ਤੋਂ ਪੈਂਦੀ।
ਲਓ ਜੀ, ਦਾ ਟੈਚੀ ਚ pack and I am going. ਚਲੋ ਚੱਲੀਏ ਕਰਾਂ ਗੁੱਡੀ, ਆ ਜਾ
ਉਹ ਨਹੀਂ ਕਰਦੀ, ਮੈਨੂੰ ਬਹੁਤ ਗਰਮੀ ਹੈ ਯਾਰ ਬਾਹਰ।
ਆ ਜਾ ਆ ਜਾ, ਭੱਜਾ। ਹੂੰ
ਚੁੰਨੀ ਇੱਕ ਸਾਈਡ ਸੋਹਣੀ ਲੱਗਦੀ ਆ ਕਿ ਏਦਾਂ ਸੋਹਣੀ ਲੱਗਦੀ ਆ? ਮੈਨੂੰ ਏਦਾਂ ਜ਼ਿਆਦਾ ਸੋਹਣੀ ਲੱਗਦੀ ਹਨਾ।
ਐਂ ਸੋਹਣੀ ਲੱਗਦੀ ਆ, ਐਂ ਵਧੀਆ ਲੱਗਦੀ ਆ।
ਤੇ ਉਹ ਚਲੇਗੀ
ਕੀ?
ਰਿੰਗ ਮੋਮ ਦੀ ਟਾਈਟ ਕਰਾਉਣ ਵਾਲੀ ਆ, ਉਹ ਡਿੱਗ ਜਾਂਦੀ ਆ ਖੁੱਲੀ ਬਹੁਤ।
ਸਾਫ ਨਾ ਸਾਫ ਮੈਂ
ਹੂੰ ਪਾਲਾ
ਪਾਈ ਰੱਖਿਆ ਕਰੋ ਘਰੇ ਇਹਨੂੰ।
ਨਾ ਹੋਇਆ।
ਪਾ ਲਈ ਭਰ ਜੂਗੀ।
ਨਹੀਂ ਕੱਸਦੀ,
ਨਾ।
ਨਹੀਂ ਕੱਸਦੀ।
ਉਹ ਚੱਲ ਕਸਣ ਕੁਸਣ ਗੱਲ ਛੱਡ ਤੇ ਡਿੱਗ ਪੂਗੇ ਉਂਗਲ ਚੋਂ।
ਚਲੋ
ਸੂਟ ਵੀ ਰੱਖ ਲਈਏ।
ਅੰਦਰ ਹੀ ਰੱਖ ਲਾ ਉਧਰ।
ਬਿੰਦਰ ਭੈਣ ਦਾ ਰੱਖ ਲੈ ਸੂਟ।
ਹਾਂ, ਉਹ ਦਵਿੰਦਰ ਭੈਣ ਦਾ।
ਇਹ ਫਿਰ ਨਾਲ ਹੀ ਗੱਡੀ 'ਚ ਰੱਖ ਲਓ।
ਹਾਂਜੀ ਹਾਂਜੀ, ਇਹ ਦੇ ਦੇਣੇ ਸੰਧਾਰਿਆਂ ਦੇ ਨਾਲ।
ਹੂੰ ਹੂੰ
ਹੋਰ
ਬਿੰਦਰ ਭੈਣ ਦਾ
ਆ ਚਾਰਜ ਤੇ ਲਾ ਤਾਂ ਲਾ ਦੇ।
ਇੰਦਰ, ਚਾਰਜਰ ਕਿੱਥੇ ਆ?
ਚੱਲ ਕੋਈ ਨਾ।
ਉਹ ਅੰਦਰ।
ਆ ਪੰਡਤਾਂ ਨੂੰ ਜਾਣੀ ਹੁਣ।
ਪੰਡ ਵੀ ਲੈ ਕੇ ਜਾਣੀ ਪੈਣੀ ਆ।
ਲੈ ਚੱਲੀਏ ਕਿ ਕਰਨੇ ਕੋਲ ਹੈਗਾ ਚਾਰਜਰ? ਲੈ ਹੀ ਚੱਲਦੇ ਆ।
ਲੈ ਚੱਲਦੇ ਆਂ ਚਾਰ ਦਿਨਾਂ।
ਚਲੋ ਵੀ ਚਲੋ ਫਿਰ।
ਇੱਕ ਤਾਂ ਇੱਕ ਆ ਲੈ ਜਾਣਾ, ਦੋਵੇਂ ਲੈ ਚੱਲਦੇ ਆ।
ਹਾਂ ਚੱਕੋ ਫਿਰ। ਆ ਨਹੀਂ ਚੱਕਣਾ
ਨਹੀਂ, ਇਹਨੂੰ ਚੱਕਣਾ।
ਹੁਣ ਵਿੰਦਰ ਨੂੰ ਕੱਲੇ ਨੂੰ ਦੇ ਕੇ ਆਉਣਾ ਤੇ ਆਉਣੇ ਕੰਮੇ ਨੂੰ।
ਹਾਂ, ਉਹ ਕੰਮੇ ਭੈਣ ਦਾ ਸੰਧਾਰਾ, ਕੰਮੇ ਭੈਣ ਦਾ ਸੰਧਾਰਾ
ਓ ਉਹ ਪਿਆ
ਕਿੱਥੇ ਆ?
ਚੱਕੋ ਫਿਰ ਉਹ ਵੀ ਪੀਪਾ
ਕਿਹੜੇ ਕਿੱਥੇ ਆ?
ਇੰਦਰ, ਉਹਦੇ ਵਾਲਾ ਰੱਖ ਲਿਓ
ਅੱਬੋ ਆਹ ਤੇ ਕੰਮੇ ਦਾ
ਚਲੋ
ਬੋਲਾਂ ਵਾਲਾ ਪੀਪਾ।
ਆ ਫੜ ਫਿਰ।
ਚੱਕੋ ਕਰਾਂ। ਆ ਫੜ ਲਿਆ, ਆ ਲਿਆ ਕਰਾਂ।
ਆ ਕੰਮੇ ਦਾ ਤਾਂ ਰਹਿਣ ਦੇ।
ਕਿਉਂ ਕੱਲ ਨੂੰ ਆਉਂਦੇ ਲੈ ਕੇ ਆਇਓ।
ਕਿਉਂ ਦੇ ਕੇ ਨਹੀਂ ਆਉਣਾ ਕੰਮੇ ਨੂੰ?
ਉਹ ਤਾਂ ਕਿੱਥੇ ਇੰਨਾ ਨਹੀਂ ਲੋਟ ਆਉਣਾ ਪੀਪੇ ਵਿੱਚ ਉਹਦੇ ਗੱਡੀ ਦੇ ਦੋ ਪੰਡਾਂ ਦਾ ਹੈ ਤੇ ਤੂੰ ਐ ਸਿੱਧੇ
ਚੱਲ ਫਿਰ ਆ ਕੇ ਕੱਲ ਨੂੰ ਮੁੜ ਕੇ ਫੇਰ ਦੇ ਆਵਾਂ।
ਚਲ ਸੂਟ ਦਾ ਫਿਰ ਸੂਟ ਦਾ ਲੈ ਲਿਆ ਤੁਸੀਂ ਉਹਦਾ।
ਲੰਘ ਜਾਂਗੇ। ਕਿੱਥੋਂ ਲਿਆ ਰਸਤਾ
ਹੋਰ
ਬਾਹਰ ਕੱਢ ਕੇ ਰੱਖਦਾ ਸੂਟ। ਅੱਛਾ, ਫਿਰ ਕੱਲ ਨੂੰ ਦੇ ਆਵਾਂਗੇ ਆ ਕੇ ਉਹਨੂੰ।
ਚੰਗਾ
ਇੰਨੇ ਪੀਪੇ ਨਾਲ ਬੈਠਾਂਗੇ ਕਿੱਥੇ?
ਚਲੋ ਚੰਗਾ, ਦੋ ਨਾ ਜਾਣਿਓ ਤੁਸੀਂ
ਲਾ
ਹੂੰ ਉਹ ਨਹੀਂ, ਆ ਪੰਡ
ਮਗਰ ਇਹ ਜੇ ਤੂੰ ਕੱਲੀ ਹੋਵੇਂਗੀ।
ਆ ਸੂਟ ਪਿਆ ਅੰਦਰ ਉਹਦਾ ਤਾਂ।
ਹੋਣੀ ਆ, ਆ ਪੰਡ ਵੀ ਹੋਣੀ ਆ ਮਗਰਲੀ ਤੇ।
ਜਾ ਯਾਰ ਮੈਂ ਚੱਕ ਲਵਾਂ।
ਫਿਰ ਕੰਮੇ ਭੈਣੇ ਵਾਲਾ ਲੈ ਕੇ
ਡੈਡੀ ਆਹ ਫੜੋ, ਮੈਂ ਪੰਡ ਲਿਆਉਣਾ।
ਨਹੀਂ ਨਹੀਂ, ਆ ਕੇ ਲੈ ਕੇ ਚੱਲਾਂਗੇ।
ਫਿਰ ਸੂਟ ਵੀ ਰਹਿਣ ਦਿੰਦੇ ਆ।
ਆਹੋ, ਕੱਢ ਦੇ ਫਿਰ ਸੂਟ ਕੰਮੇ ਭੈਣੇ ਦਾ।
ਆ ਕੱਢ ਦੇ।
ਚਲੋ ਯਾਰ ਆ ਜਾਓ।
ਚਲੋ ਜੀ, ਸੈੱਟ ਬੈਠੀ ਆ ਮੰਮੀ।
ਕੱਪੜੇ ਹੀ ਭਾਂਡੀ ਬਹੁਤ ਵੱਡੀ ਆ।
ਹੋਰ ਕੱਪੜੇ ਦਾ ਪਤਾ ਹੀ ਆ। ਆਪਾਂ ਬੱਦਲ ਕਰੀ ਫਿਰਦਾ, ਬੱਦਲ ਕਿੰਨੇ ਸੋਹਣੇ ਆ, ਬੱਦਲ ਸੋਹਣੇ ਕਿੰਨੇ ਲੱਗਦੇ ਆ।
ਅੱਜ ਫੇਰ ਬੱਦਲ ਆ। ਹੂੰ
ਸਾਰੇ ਪਿੰਡ ਦਾ ਵੀ ਗੇੜਾ ਕਢਾਉਣਾ ਯਾਰ, ਦੱਸਣਾ ਵੀ ਆਪਣਾ ਪਿੰਡ ਆਏ ਆ, ਸਾਡੇ ਪਿੰਡ ਚ ਆਹ ਕੁਛ, ਤੇਰੇ ਸਹੁਰੇ ਆਹ ਦੇ ਬੈਠੇ, ਕਿਉਂ ਸਾਥ ਆ ਗਈ ਇਹ ਆਪਣੀ। ਸਾਰੇ ਪਿੰਡ ਦਾ ਟੂਰ ਲਵਾਉਣਾ ਇਹਨੂੰ ਇੱਕ ਦਿਨ।
ਅਗਲਾ ਕਹਿੰਦਾ ਤਾਂ ਹੋਣਾ ਵੀ ਇਹਨਾਂ ਦੀ ਗੱਡੀ ਨਹੀਂ ਟਿਕਦੀ ਸਹੁਰਾ ਦਾ।
ਗੱਡੀ ਦਾ ਹੁਣ ਫਿਰ ਵਿਆਹ ਹੋ ਕੇ ਹਟਿਆ, ਹੁਣ ਆਈ ਚੱਲਣੀ ਆ ਹਜੇ ਤਾਂ।
ਪਹਿਲਾਂ ਕਿਹੜਾ ਟਿਕਦੀ ਸੀ?
ਪਹਿਲਾਂ ਤਾਂ ਚੱਲ ਨਹੀਂ ਸਕਦੀ ਸੀ ਗੱਡੀ।
ਆ ਬਾਬੇ ਵੀਰੇ ਦਾ ਘਰ।
ਹਾਂ, ਇਹ ਬਾਬਾ ਫਰੈਂਡ ਫੋਟੋਗ੍ਰਾਫਰ ਜਿਹਨੇ ਸਾਡੇ ਆਪਣੇ ਸਾਰੇ ਵਿਆਹ ਦਾ ਬਾਬੇ ਨੇ ਕੀਤਾ ਸੀਗਾ।
ਮੈਮਰੀਜ਼ ਬਣਾਈਆਂ ਬਹੁਤ।
ਹਾਂ, ਬਹੁਤ ਸੋਹਣੀ ਵੀਡੀਓ ਬਣਾਈ ਐ, ਐਵੇਂ ਕਹਿਣ ਨੂੰ ਕਿਵੇਂ ਮਰਜ਼ੀ ਕਹਿ ਦਈਏ, ਪੂਰਾ ਘੈਂਟ ਕੰਮ ਕੀਤਾ ਬਾਬੇ ਨੇ ਯਾਰ, ਸਿਰਾ ਲਾਇਆ ਪਿਆ।
ਨਹੀਂ, ਵਧੀਆ ਕੰਮ ਆ ਵੀਰੇ।
ਹਜੇ ਜਿਹੜੇ ਆਪਣੇ ਗਾਣੇ ਆਉਣੇ ਆ, ਉਹਨਾਂ ਦੀ ਵੀਡੀਓ ਵੀ ਬਾਬੇ ਨੇ ਬਣਾਈ ਆ ਤੇ ਉਹ ਵੀ ਦਿਖਾਵਾਂਗੇ ਤੁਹਾਨੂੰ ਸਾਰਿਆਂ ਨੂੰ।
ਹੂੰ
ਜਿਹੜੇ ਗਾਣਾ ਹੁਣ ਛੱਡਾਂਗੇ ਆਪਾਂ ਦਸਾਂ ਕੁ ਦਿਨਾਂ ਨੂੰ। ਇਹ ਹੈ ਕਿ ਗੁਰਦੁਆਰਾ ਸਾਹਿਬ ਆਪਣਾ।
ਬਿੰਦਰ ਭੈਣੇ ਦਾ ਫੋਨ ਆਇਆ, ਇੱਥੇ ਤਾਂ ਪਾਈ ਸੀ ਮੱਥਾ ਟੇਕ। ਬਿੰਦਰ ਭੈਣੇ ਕਹਿੰਦੀ ਤੁਸੀਂ ਤਾਂ ਗਿਆਰਾਂ ਵਜੇ ਆਉਣਾ ਸੀ।
ਹੂੰ ਗਿਆਰਾਂ ਵਜੇ ਦਾ ਅਸੀਂ ਸਾਡੇ ਕੰਮ ਨਿਬੜਦੇ ਆ।
ਮੈਂ ਕਿਹਾ ਹਜੇ ਤਾਂ ਅਸੀਂ ਤਿਆਰ ਹੁੰਨੇ ਆ ਭੈਣੇ। ਮੈਂ ਕਿਹਾ ਗਿਆਰਾਂ ਵਜੇ ਤਾਂ ਬਾਰਾਂ ਵਜੇ ਨਿਬੜਿਆ ਅੱਜ ਤਾਂ।
ਹਮ, ਚਲ
ਚਾਰ ਵਜੇ ਪਹੁੰਚਾਂਗੇ।
ਆਰਾਮ ਨਾਲ।
ਚਾਰ ਚਾਰ ਦੇ ਵੀ ਸਾਢੇ ਚਾਰ ਹੋ ਜਾਣੇ ਆ।
ਕਾਹਤੋਂ?
ਉਹਦੇ ਉੱਥੇ ਟਾਈਮ ਲੱਗ ਜਾਣਾ ਥੋੜਾ ਜਿਹਾ, ਤੇਰੇ ਕੱਪੜੇ ਫੜਾਉਣੇ ਆ, ਇੱਕ ਦੋ ਕੰਮ ਮੈਨੂੰ ਆ ਸ਼ਹਿਰ। ਕੀ ਸੀ ਇੱਥੇ?
ਵਿਆਹ ਖਾਲੀ ਪਿਆ।
ਮਾਰੀ ਬਿਲਾ ਇੱਥੇ ਵਿਆਹ ਹੋਇਆ ਸੀਗਾ ਜੀ ਆਪਣਾ।
ਹਮ।
ਹਾਂਜੀ ਐ
ਆਪਾਂ ਆਏ ਤਾਂ ਸੀ।
ਅੱਛਾ
ਖਾਲੀ ਪਿਆ ਦੇਖ ਲਓ ਅੱਜ ਹਨਾ।
ਆਈ ਆ ਫਿਰ। ਚਲੋ ਬਈ ਇੱਥੋਂ ਲਵਾਂਗੇ ਨਾ ਮਠਿਆਈ ਮਠੂਈ।
ਇਹ ਲਾਲੀ ਫੁੱਫੜ ਦਾ ਦੋਸਤ ਆ।
ਅੱਛਾ ਲੈ ਸੱਚੀ ਮਟਰੀ।
ਹਮ। ਮੈਨੂੰ ਤਾਂ ਪਤਾ, ਮੈਂ ਤੇ ਫੁੱਫੜ ਇੱਕ ਦੋ ਵਾਰ ਆਏ ਆ ਨਾ ਡੱਬੇ ਡੁੱਬੇ ਲੈਣ ਉਦੋਂ।
ਹੂੰ ਫੇ ਪਹਿਲਾਂ ਦੱਸਦੀ ਤੈਨੂੰ ਮੈਂ ਤਾਰ ਕੇ ਲੈ ਕੇ ਆਉਂਦਾ, ਨਾਲੇ ਸਸਤਾ ਦੇ ਦਿੰਦਾ ਆਪਾਂ ਨੂੰ।
ਹਾਂ,
ਹੋਰ
ਘਰੇ ਵੀ ਛੱਡ ਕੇ ਆਉਂਦਾ। ਮਾਂ ਚਲੋ ਆਪਾਂ ਤਾਂ ਆਹ ਖਾਈਏ, ਭੁੱਖ ਲੱਗੀ ਪਈ ਆ।
ਹਾਂ
ਘੰਟਾ ਲਾਤਾ ਉੱਥੇ।
ਇੱਧਰ ਰਾਣੀ ਦਾ ਇੱਧਰ
ਉਹ ਟਾਈਮ ਬਾਹਲਾ ਲੱਗ ਗਿਆ, ਗਾਹਕ ਵਾਲੇ ਸੀਗੇ ਖੜੇ ਉਹਦੇ। ਗਾਂ ਸੂਪੀ ਪਾਣੇ ਕੀ ਨਾ, ਫੇਰ ਤੱਕ ਬੌਲੀ ਖਾਵਾਂਗੇ ਜਾ ਕੇ।
ਹਾਂ, ਔਰ ਗਾਣੇ ਦਿੱਤੀ ਵੱਛੀ, ਮੈਂ ਨਹੀਂ ਦਿੱਤੀ ਖੱਟੀ।
ਹੂੰ ਹੂੰ
ਅੱਛਾ ਦੋ ਹੈ, ਦੋ ਸੂਪੀਆਂ, ਮੱਝ ਵੀ ਸੂਪੀ, ਫੇਰ ਤਾਂ ਵਧਾਈਆਂ ਦਵਾਂਗੇ ਜਾ ਕੇ,
ਹਾਂ ਹਾਂ ਹੋਰ
ਹਾਂ
ਨਾਲੇ ਖਾਵਾਂਗੇ ਬੌਲੀ।
ਹੂੰ।
ਹੈਂ
ਚਾਹ ਨਹੀਂ ਪੀਤੀ ਅੱਜ ਆਪਾਂ।
ਸਿਰ ਨਹੀਂ ਦੁਖੀ ਜਾਂਦਾ ਬਹੁਤ,
ਚਾਹ ਪੀਨੇ ਆ ਚੱਲ ਕੇ। ਏ
ਮੈਂ ਤਾਂ ਦੁਖੀ ਹੁੰਦਾ।
ਆ ਯਾਰ ਤੁਸੀਂ ਤਾਂ ਇੱਕੋ ਜਿਹੀਆਂ ਹੀ ਆ, ਚਾਹ ਵੀ ਨਹੀਂ ਛੱਡਦੀ ਨਾ ਮੰਮੀ ਤੂੰ ਛੱਡਦੀ ਆ।
ਸਿਰ ਦੁਖਦਾ।
ਮੈਂ ਤੇ ਡੇਢ ਚਾਰ ਵਾਰੀ ਪੀ ਲੈਂਦੇ ਪੰਜ ਵਜੇ ਦੇ ਵਿੱਚ।
ਹੂੰ
ਲੈ ਲਓ ਇੱਕ ਅੱਧਾ।
ਤੂੰ ਆਉ ਫੇਰ
ਆ ਗਏ ਬਸ ਹੁਣ ਤਾਂ ਮਿੰਟ ਪੰਜਾਂ ਦੀ ਗੱਲ ਆ ਯਾਰ,
ਚੱਕ ਲਾ, ਤੂੰ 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 ਕਰੀ ਜਾਂਦਾ,
ਕੀ ਕਰਦਾ
ਤੂੰ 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 ਤੂੰ।
ਚੱਕਣਾ ਹੀ ਨਹੀਂ ਉਹਨੂੰ ਤਾਂ ਪਿੰਡ ਆ ਜਾਣਾ, ਤੇਰਾ ਤਾਂ ਵਿੱਚ ਹੀ ਰਹਿਣਾ ਤੇਲ ਚੋਣਾ।
ਮੰਮੀ? ਤੂੰ ਚੱਕ ਲੈ ਵੀ ਚੱਕ ਲੈ।
ਹੈਲੋ ਹੈਲੋ, ਲਾ ਜੂ ਆਈ ਆ, ਕਹਿ ਗਿਆ ਫਲਾਨਾ ਲੈ ਜੂ ਆਈ,
ਕੀ ਆ ਜੂ ਆਈ ਕੀ?
ਪਤਾ ਨਹੀਂ
ਮੈਂ ਤਾਂ ਦਿਖਾਏ ਹੋਏ ਸੀ।
ਉਹ ਆ ਗਿਆ ਪਿੰਡ
ਤੋਥੜਾ।
ਧੋਥੜ ਧੋਥੜ। ਆਹ ਟਿੱਬਾ ਜਿਹਾ ਰਹਿ ਗਿਆ ਬਸ ਇਹਨਾਂ ਦੇ ਇੱਥੇ, ਪਹਿਲਾਂ ਸਾਰੇ ਇੱਧਰ ਟਿੱਬਾ ਹੀ ਆਉਂਦੇ ਸੀ।
ਕੌਣ ਟੱਪੇ ਸੀ।
ਐ
ਕੌਣ ਆ? ਕੌਣ ਸੀ?
ਇਹਨਾਂ ਦਾ ਪਤਾ ਨਹੀਂ ਕੌਣ ਸੀ।
ਹਾਂ
ਉਹੀ ਕਹਤਾ, ਉਹ ਵੀ ਹੱਸ ਪਏ ਵਿਚਾਰੇ।
ਚੱਕ ਓਏ
ਤੋਥੜ ਪਿੰਡ ਛੋਟਾ ਬਹੁਤ ਆ।
ਹਾਂ
ਚੱਕ ਓਏ, ਤੇਰੀ ਕੁੜੀ ਦਾ ਘਰ ਆ ਗਿਆ ਮੰਮੀ। ਲੈ ਇਹਦਾ ਪਹਿਲਾਂ ਹੀ ਗੇਟ ਤਾਂ ਖੋਲੀ। ਆਹ ਲੈ ਆਹ ਲੈ ਆਹ ਲੈ ਲੈ ਚਵਾ ਲੋ ਤੇਲ।
ਛੋਟਾ
ਉਹ ਤੇਲ ਨਹੀਂ ਚੋਣਾ, ਧਾਰੀ ਚੋਦੇ ਮੱਝ ਦੀ ਇੱਥੇ ਚੋਲਾ ਤੇਲ।
ਸੋਹਣਾ ਬਣ ਗਿਆ ਹਨਾ ਇੰਟਰਲੌਕ ਲਾਏ ਤੇ।
ਇਹਦਾ ਇਹ ਤਾਂ ਵਿਚਾਰੀ ਆਈ ਰਹਿੰਦੀ ਆ ਮੱਝਾਂ ਗਾਈਆਂ 'ਚ।
ਚੱਲ ਕੋਈ ਨਾ, ਤੇਲ ਨੂੰ ਕੀ ਆ।
ਹਾਂ,
ਚੱਲ ਕੋਈ ਨਾ, ਤੇਲ ਵਾਲਾ ਦਾ ਮਜ਼ਾਕ ਕਰਦੇ ਸੀ।
ਉਹ ਵਿਚਾਰੀ ਦੀ ਮੱਝ ਵੀ ਉਵੇਂ ਭਜਾਈ ਭੈਣੇ ਨੇ ਤਾਂ।
ਹੋਰ
ਆ ਪੱਟ ਤਾਂ ਗਾ ਕੋ।
ਹਾਂ ਸਾਰਾ ਕੁਝ ਪੱਟਤਾ ਇੱਥੇ ਦਾ ਬਣਾਤਾ।
ਸਾਹ ਪੱਟਤਾ।
ਚਲੋ ਮੈਂ ਤਾਂ ਤੇਲ ਤੇਲ ਚਵਾਇਆ ਹੀ ਨਹੀਂ ਯਾਰ। ਮੱਝ ਤਾਂ ਇਹ ਦੋ ਥਣ ਘੁੱਟ ਦਿੰਦੀ, ਆਪੇ ਧਾਰ ਨਿਕਲ ਜਾਣੀ ਸੀ ਉਹਦੀ। ਮਾਸੀ ਸਤਿ ਸ੍ਰੀ ਅਕਾਲ। ਹੋਰ ਕਹਿਵਾ? ਹੋਰ ਬਣਿਆ? ਸਤਿ ਸ੍ਰੀ ਅਕਾਲ। ਠੀਕ ਹੈ। ਹੋਰ ਮਾਸੀ ਕਹਿਵਾ ਸੇ ਤਾਂ?
ਸਤਿ ਸ਼੍ਰੀ ਅਕਾਲ। ਹੋਰ ਠੀਕ ਹੋ?
ਬਹੁਤ ਵਧੀਆ।
ਆ ਸੰਧਾਰਾ ਤੁਹਾਡਾ।
ਲੈ ਲੈ।
ਦੇ।
ਲੱਗਦਾ ਤਾਂ ਨਹੀਂ
ਲੈ
ਦੇਖ ਲੈ ਲੈ ਨੂੰ ਆ ਵੀਡੀਓ ਬਣਾਉਣ ਨੂੰ ਲਿਆਇਆ,
ਕਹਿੰਦਾ
ਬਣਾਉਣ ਨੂੰ ਲਿਆਇਆ ਮੋਰ ਪੀਪਾ ਤਾਂ ਪਿਆ ਵਿੱਚ ਤੇਰਾ।
ਪੀਪਾ ਤੇਰਾ ਪਿਆ। ਆ ਲਓ ਭਈ।
ਜਲੇਬ ਲੈ ਕੇ ਆਂਦਾ ਸੀ।
ਚਲੋ ਇਹ ਜਲੇਬ ਵਾਲਾ, ਹਾਂ ਜਲੇਬ ਵਾਲਾ ਪੀਪਾ ਮਾਸੀ ਇਹ।
ਹੂੰ। ਹਾਂਜੀ, ਹੋਰ ਵਧੀਆ, ਤੁਸੀਂ ਠੀਕ ਹੋ?
ਲੈ ਪਾਣੀ ਫੜ ਫਿਰ। ਨਾ ਉਹਦਾ ਹਿਸਾਬ ਨਾਲ ਖਾਇਓ ਵੀ ਫਿਰ ਕੋਲਡ ਕੋਲਡ ਨਾ ਲੱਗ ਜੇ।
ਕੌਣ?
ਹਾਂ ਪਤੌੜ ਤਾਂ ਚੱਕ ਲਿਓ।
ਦੋ ਮਿੰਟ ਰੁਕੋ।
ਇਹ ਤਾਂ ਲਾਉਂਦੀ ਆ ਫਿਰ।
ਨਹੀਂ ਜੀ, ਦੋ ਕੁ ਥਾਨ ਲਾ ਲੈਣਾ।
ਆਏ ਦੇਖੀ ਲੈ, ਪੀੜੀ ਪੂੜੀ ਹੈ ਨਹੀਂ ਕੋਈ ਇੱਥੇ।
ਹੈਗਾ ਹੈਗਾ ਜੀ, ਪੀੜੀ ਉਹ ਪਈ ਉਹ
ਪੀੜੀ ਫੜਾ ਦੇ ਮੈਨੂੰ,
ਮੈਨੂੰ ਤਾਂ ਡਰ ਲੱਗਦਾ ਨਾ।
ਪੀੜੀ ਫੜਾ ਦੇ।
ਫੜਾਉਂਦੇ ਆ ਫੜਾਉਂਦੇ ਆ ਪੀੜੀ।
ਦਿੰਦੇ ਆ, ਦਿੰਦੇ ਆ, ਦਿੰਦੇ ਆ।
ਤੇ ਉਧਰ ਪਈ ਜਾਂਦੀ ਨਹੀਂ, ਤੂੰ ਫੜਾ ਦੇ ਪੀੜੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਠੀਕ ਠਾਕ ਜੀ?
ਮੈਂ ਆਹ ਦੇ ਲਿਆਉਂਦਾ ਪੀੜੀ।
ਆਹ ਉਹਦੇ ਉਹਦੇ ਲਿਆਂਦੀ ਭਾਜੀ ਨੇ।
ਉਹ ਲਿਆਉਂਦਾ ਲਿਆਉਂਦਾ ਬਾਈ ਲਿਆਉਂਦਾ ਪੀੜੀ
ਹਾਂਜੀ।
ਇਹ ਤੇ ਅੱਠ ਤੇ ਨਹੀਂ ਬੈਠਾ ਜਾਂਦਾ,
ਤੇ ਉਹ ਨਹੀਂ ਮੱਝ ਕੁਲਵਿੰਦਰ ਕੌਰ। ਸਤਿ ਸ੍ਰੀ ਅਕਾਲ ਜੀ। ਜਗਤਾਰ ਸਿੱਧੂ ਭਾਈ ਜੀਰਵਾਲ ਰਜਿੰਦਰ ਕੌਰ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮੈਂ ਤਾਂ ਤਾਂ ਪੀੜੀ ਤੇ ਹੀ ਬੈਠਾ ਜਾਊਂ।
ਖੜੀ
ਰਾਜੂ ਨੂੰ ਇੱਥੇ ਬੰਦੇ ਵਿਚਾਰੀ ਇੱਥੇ।
ਅੱਟੇ ਮੂਹਰੇ ਬੰਦੇ,
ਕਿਤੇ ਕੋਲੇ
ਉਹ ਇੱਧਰ ਇੱਧਰ ਇੱਧਰ।
ਮੂਹਰੇ ਬੰਦੇ ਮੂਹਰੇ।
ਮੈਂ ਚੰਗਾ ਹੱਥ ਲਈਏ।
ਚੰਗਾ ਦੇ, ਚੰਗਾ ਦੇ, ਉਹਨੇ ਕੱਟੀ ਭੁੱਖੀ ਰਹਿਣ ਦੇ।
ਬਸ ਲਾ ਦੇ।
ਹੋਰ ਭੁੱਖੀ ਰਹਿ ਜੂ ਫਿਰ ਰਾਤ ਨੂੰ।
ਸਹੀ ਗੱਲ ਆ।
ਇਹ ਤੇਰੀ ਜਾਨ ਕੱਟੀ ਭੁੱਖੀ ਰਹਿ।
ਆ ਬਾਅਦ ਚੋਂ ਉਹ ਰਿੰਗੀ ਜਾਵੇ।
ਇੰਦਰ ਨੂੰ ਤਾਂ ਉਹ ਨਵੀਂ ਕੱਟੀ ਦਾ ਤੇ ਉਹ ਆਈ ਜਾਂਦਾ।
ਇਹ ਚੱਲ ਫੜ ਲਾ ਹੁਣ।
ਕਰ ਲਈਏ। ਚਲੋ ਆਇਆ ਆਇਆ। ਬਸ ਬਸ।
ਲੱਗੇ ਮਮ ਚੋਂ ਸਰ।
ਆ ਬਹਿ ਗਈ ਲਾਗੀ ਧਾਰ ਚੋਣ ਮੰਮੀ।
ਹੂੰ।
ਆਓ ਦੇ ਹੋਰ ਕਿਉਂ
ਲੈ।
ਇਹ ਬੜੇ ਆਉਂਦੀ ਆ ਮੱਝ ਨੂੰ ਐ, ਫਿਰ ਫਿਰ ਹੈਲਦੀ ਨਹੀਂ ਮੱਝ ਐ ਧਾਰ ਲੈ ਕੇ।
ਆਏ ਕੀ ਹੁੰਦਾ? ਹਾਂ।
ਇਹਨੂੰ ਵੀ ਦੱਸ ਕੁਛ, ਗੁਣ ਗੁਣ ਦੇ ਇਹਨੂੰ।
ਆਹ ਤੇ ਚੋਈਆਂ ਨਹੀਂ,
ਮੈਨੂੰ ਤਾਂ ਡਰ ਲੱਗਦਾ।
ਉਹ ਰਹਿੰਦੀ ਹੈ।
ਇਹ ਤਾਂ ਚੋਦਣੀ ਆ ਮੰਮੀ ਰਾਜੂ, ਇਹ ਤਾਂ ਚੋਦਣੀ ਆ।
ਉਹ ਫਿਰ ਇਹ ਚੋਏ ਤੋਂ ਉਹਨਾਂ ਪਿੱਛੇ।
ਉਹਨਾਂ ਦੇ ਹੋਰ ਨਾ
ਮਾਰਦੀ ਤਾਂ ਨਹੀਂ?
ਨਾ।
ਹੋਰ ਨਾ ਬੇਬੇ ਥੱਕ ਜਾਵੇ।
ਸਹੀ ਗੱਲ।
ਹੁਣ ਤਾਂ ਚੋ ਕੇ ਹੀ ਉੱਠਣਗੇ।
ਉਹ ਤਾਂ ਕੋਈ ਨਾ, ਉਹ ਤਾਂ ਨਹੀਂ ਕੁੱਟਿਆ ਜਾਂਦਾ ਹੁਣ ਤਾਂ।
ਨਹੀਂ ਨਹੀਂ, ਉਹਦੇ ਆਉਣ ਲੱਗ ਗਿਆ ਦੁੱਧ।
ਥੋੜਾ ਆਉਂਦਾ ਉਦੋਂ ਤੋਂ ਚਾੜ ਜਾਣਾ ਉਹਨੇ, ਉਦੋਂ ਚਾੜ ਜਾਣਾ ਉਹਨੇ ਦੁੱਧ।
ਇਹਦੇ ਥਣ ਥੋੜਾ ਮੋਟੇ ਆ ਨਾ।
ਬੀਬੀ, ਉਹ ਤਾਂ ਚੁੰਗਿਆ ਹੈਗਾ, ਉਹ ਦੋ ਚੋਣ ਡੈਡੀ।
ਕਰਡੀ ਆ ਧਾਰ, ਕਰਡੀ ਆ।
ਉਹ ਤੂੰ ਚੋਈ ਵਾਲੇ ਟਾਈਮ ਬਾਅਦ ਆ।
ਧਾਰ ਤਾਂ ਛੋਟੀ ਆ।
ਆਹੋ,
ਇੱਕ ਥੋੜੇ ਥਣ ਮੋਟੇ ਆ ਕਹਿੰਦਾ ਥੋੜੇ ਜਿਹੇ।
ਹਾਂ,
ਗਾਂ ਦੇ ਹੁੰਦੇ, ਉਹ ਗਾਂ ਦੇ ਨਿਕਲਦੇ ਆ।
ਗਾਂ ਦੇ ਗਾਂ ਦੀ ਚੋਈ ਜਾਊ। ਹਾਂ,
ਗਾਂ
ਚੱਲ ਆ ਜਾ ਵੇ ਤੂੰ।
ਚਲੋ ਜੀ।
ਬਾਲੀ ਕਰਡੀ ਆ, ਕਰਡੀ ਆ ਭਾਈ, ਮੈਥੋਂ ਨੀ
ਕੀ ਹੋ ਗਿਆ ਹੁਣ?
ਆ ਉਸੇ ਵੇਲੇ ਨਿਕਲਦੇ ਆ।
ਆਓ ਦੇ ਰਾਜੂ ਦੇਖ, ਆਓ ਦੇ।
ਆਹੋ, ਇਹ ਤਾਂ ਉਹ ਫਿਰ ਆਏ ਮੈਂ ਟਾਈਮ ਪਿੱਛੋਂ ਚੋਈ ਆ।
ਉਹਨੇ ਚੱਕ ਤੇ ਫੱਟੇ। ਹਾਂ, ਤੁਸੀਂ ਗਾਂ ਦੀ ਚੋ ਕੇ ਦੇਖ ਲਿਓ।
ਹਾਂ, ਗਾਂ ਨੇ ਨਹੀਂ ਖਾਣ ਦੇਣਾ ਮੰਮੀ ਨੂੰ, ਇਹਨੇ ਖਾਣ ਨਹੀਂ ਦੇਣਾ ਗਾਂ।
ਆਹੋ, ਗਾਂ ਦੀ ਚੋ ਲੈਣੀ, ਗਾਂ ਦੀ ਤਾਂ ਮੈਂ ਚੋ ਦੂੰ ਮੈਂ।
ਹੁਣੀ ਕਿੰਨੀ ਆ ਕੱਟੀ ਬੱਚੀ?
ਇਹ ਬੱਚੀ ਆ, ਉਹ ਕੱਟੀ ਆ। ਐ ਉੱਠ, ਚੱਲ ਉੱਠ, ਆ ਜਾ, ਉੱਠ, ਆ ਜਾ।
ਹਾਏ ਇੰਦਰ, ਓਹੋ,
ਮੂੰਹ ਚੁੱਕ ਉੱਠੂਗੀ ਇਹ ਬਈ, ਆਪੇ ਉੱਠੂ।
ਉੱਠ ਗਈ, ਉੱਠ ਗਈ, ਉੱਠ ਗਈ।
ਇਹਨੇ ਨਹੀਂ ਚੱਲਣ ਦੇਣਾ ਮੈਂ। ਆਹ ਤਾਂ ਜਵਾਨ ਮੈਨੂੰ ਵੱਡਾ ਲੱਗਦਾ ਬਾਬਾ, ਇਹਦਾ ਦੰਦ ਆਏ ਵੇ ਯਾਰ। ਆ ਜਾ ਸਾਹਮਣੇ।
ਨਾ, ਤੇ ਡਰ ਲੱਗਦਾ ਨਾ। ਮੈਂ ਤਾਂ ਆਪ ਜਸ ਕਰਨ ਵਰਗੀ ਆ।
ਇਹਨੂੰ ਭੁੱਖ ਲੱਗੀ ਹੈ। ਹੂੰ
ਇੰਦਰ ਨਾ, ਇੰਦਰ ਮੂੰਹ ਲਾਈ ਜਾਂਦਾ ਉਹਨੂੰ ਭਾਜੀ, ਦੱਸ।
ਲੈ, ਇਹਨਾਂ ਨੂੰ ਕੀ ਹੁੰਦਾ ਬਈ, ਦੱਸ ਇਹਦੇ ਨਾਲ।
ਲੈ,
ਉਹ ਬਸ ਇਹਦਾ
ਆ ਵੀ ਆ ਗਈ ਕੋਲ ਨੂੰ।
ਇਹ ਤਾਂ ਕੱਲ ਹੀ ਆਈ ਹੈ ਵਿਚਾਰੀ ਅੱਜ।
ਇਹ ਤਾਂ ਦੂਜਾ ਦੋ, ਦੋ ਦਿਨਾਂ ਦੀ ਆ ਹਜੇ।
ਇਹ ਬੜੀ ਖਰਾਬ ਆ, ਇਹ ਬਹੁਤ ਖਰਾਬ ਆ, ਇਹ ਬਹੁਤ ਖਰਾਬ ਆ, ਇਹ ਬਹੁਤ ਖਰਾਬ ਆ ਬੱਚੇ ਬਹੁਤ ਹੈ।
ਕੱਲ ਹੀ ਆਈ ਹੈ।
ਛੱਡਾਂ ਇੱਧਰ ਨੂੰ।
ਨਹੀਂ ਨਹੀਂ, ਮੈਂ ਤਾਂ ਭੱਜ ਵੀ ਨਹੀਂ ਹੋਣਾ ਅੱਜ।
ਹੂੰ ਹੋ ਗਈ ਨਾ ਕਾਇਮ।
ਨਹੀਂ ਵੀ ਉੱਥੋਂ ਇੱਧਰ ਨੂੰ ਨਹੀਂ ਆ ਸਕਦੀ ਸੀ।
ਤੇਰਾ ਵੀ ਕੈਂਸਲ ਹੋ ਗਿਆ ਹੁਣ, ਮੱਝਾਂ ਗਾਈਆਂ ਵਾਲਾ ਹੈ ਨਹੀਂ ਜਾਨ ਤੇਰੇ ਚ
ਚੱਲ ਆਪ ਨਹੀਂ, ਇਹ ਧਾਰ ਹੀ ਕਰਡੀ ਵਾਲੀ ਆ, ਧਾਰ
ਹੈ।
ਆ ਜਾਓ, ਆ ਜਾਓ।
ਕਰਡੀ ਆ।
ਧਾਰ ਤਾਂ ਨਿਕਾਲਦੀ।
ਨਹੀਂ ਨਹੀਂ, ਧਾਰ ਕਰਡੀ ਆ ਥੋੜੀ ਜਿਹੀ,
ਹੂੰ ਹੈਪੀ ਦਾ ਵੀ ਨਹੀਂ ਜੀ ਲੱਗਦਾ ਹੁਣ।
ਕਰਕੇ ਨਾ ਧਾਰ ਕਰਡੀ ਆ। ਧਾਰ ਚੋ ਕੇ ਹਟੀ ਆ, ਧਾਰ ਚੋ ਕੇ।
ਮੇਰੀ ਗੱਲ ਦਾ। ਹਾਂਜੀ ਹਾਂਜੀ। ਹੂੰ ਹੂੰ। ਹੱਥ ਮਾਰਦਾ ਹੁੰਦਾ।
ਆ
ਦੂਜਾ ਫੋਨ
ਰੁਕੀ ਵੀ ਰੁਕੀ ਵੀ। ਲਓ ਜੀ, ਆ ਗਏ ਆਪਾਂ ਭਰੋਵਾਲ ਠਾਠ ਤੇ ਮੱਥਾ ਟੇਕਣ।
ਕਰਨੇ ਕਿੱਥੋਂ ਲੈਣੇ ਸੀ?
ਭੋਲਾ ਭੋਲਾ ਫਿਰਦਾ। ਇਹ ਉਹੀ ਅਸਥਾਨ ਆ ਜਿੱਥੇ ਹਰੇਕ ਐਤਵਾਰ ਨੂੰ ਜੋੜਾਂ ਤੇ ਹੱਡੀਆਂ ਦੇ ਇਲਾਜ ਕੀਤੇ ਜਾਂਦੇ ਆ, ਬਿਲਕੁਲ ਫ੍ਰੀ। ਠਾਠ ਭਰੋਵਾਲ ਨੇੜੇ ਸਵੱਦੀ ਭੂੰਦੜੀ। ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਬਾਬਾ ਜੀ ਮੇਰੇ ਕਰੇ ਸਭ ਤੇ। ਬਹੁਤ ਘੱਟ ਹੁੰਦਾ ਉਦੋਂ ਤਾਂ,
ਅੱਛਾ, ਇੱਥੇ ਹੀ ਦਰਸ਼ਨ ਦਿੰਦੇ ਗਿਆਰਾਂ ਵਜੇ ਸਵੇਰੇ।
ਉਦੋਂ ਤਾਂ ਇੱਥੇ ਦੋ ਦੋ ਘੰਟੇ ਲੱਗ ਜਾਂਦੇ ਆ।
ਸੱਬੋ ਬਣੀ ਹੋਣੀ ਆਈ ਸੀ ਨਾ ਉਧਰ।
ਹੂੰ
ਵਾਹਿਗੁਰੂ। ਕੁੱਲੀ ਆ ਗਈ ਬਾਬਾ ਜੀ। ਇੱਧਰ ਸਰੂਪ ਆ ਮੰਮੀ ਆ ਸਿੰਘ ਜੀ ਦਾ। ਵਾਹਿਗੁਰੂ।
ਆਹ ਕੁੱਲੀ ਨਵੀਂ ਪਾਈ ਆ ਹੁਣ, ਪਹਿਲਾਂ ਕਾਨੇ ਵਾਲੀ ਸੀਗੀ ਇਹ।
ਆਹੋ, ਪਹਿਲਾਂ ਕਰਨੇ ਵਾਲੀ ਹੁੰਦੀ, ਸਹੀ ਗੱਲ ਆ। ਆਹ ਸਭ ਤੋਂ ਪੁਰਾਣਾ ਮਾਡਲ ਅਠਾਹਠ ਦਾ ਹਨਾ।
ਕਹਿੰਦੇ
ਹੂੰ ਆਹ ਆ ਉਹ ਵਾਲਾ ਨਲਕਾ ਜਿਹੜਾ ਦੇਖ ਕੇ ਆਏ ਆ,
ਹੂੰ
ਹੂੰ
ਇਹ ਉਦੋਂ ਦਾ ਹੀ ਹੈ ਇਹ।
ਹੂੰ
ਦੇਖ ਲਾ, ਉਹ ਸਾਰੀ
ਚੇਂਜ ਹੋ ਗਿਆ।
ਕਾਫੀ।
ਬਿਲਡਿੰਗ ਇੱਟ ਵਾਲੇ ਤੇ ਖੜੀ ਆ ਉਹ ਵਾਲੀ ਹਜੇ
ਹਾਂ ਹਾਂ
ਇਹ ਜਿਹੜਾ ਸਾਹਮਣੇ ਆ ਨਾ ਉਹ ਵਾਲੀ।
ਹਜੇ ਵੀ ਜਿਹੜਾ ਲੰਗਰ ਨਹੀਂ,
ਨਹੀਂ, ਆ ਇੱਧਰ ਲੰਗਰ ਹਾਲ ਵਾਲੀ ਆ ਇਹ।
ਓਕੇ।
ਇਹ ਇੱਕ ਮੰਜ਼ਿਲ ਹੋਰ ਪੈ ਗਈ, ਪਰ ਹੈ ਇੱਟ ਵਾਲੀ ਸਾਰੇ।
ਇਹ ਵੀ ਚੱਲਦੇ ਆ।
ਉਹ ਸਿਆੜ ਵਾਲੇ ਸੰਤਾਂ ਦੀ
ਬਾਬਾ ਜੀ ਅੰਦਰ ਬਹਿੰਦੇ ਫਿਰ?
ਨਹੀਂ,
ਅੰਦਰ ਇੱਥੇ? ਓਕੇ।
ਇਹ ਸਿਆੜ ਵਾਲੇ ਸੰਤ ਆ ਨਾ ਜੀ।
ਹਾਂ ਹਾਂ, ਇਹ ਸ਼ਹਿਰ ਵਾਲੇ, ਇਹ ਸ਼ਹਿਰ ਵਾਲੇ।
ਹੂੰ ਹੈਂ ਚੱਕ ਬਣਾਤੀ ਬੌੜੀ
ਆਓ।
ਬੌੜੀ
ਆ ਕੀ ਬਣਾਉਣ ਲੱਗੇ ਹੋ? ਅੱਛਾ, ਬੌਲੀ ਬਣਾਈ ਆ।
ਬੌਲੀ ਬਣਾਈ ਆ, ਬੌਲੀ।
ਚੱਕ।
ਬੌਲੀ।
ਹੂੰ।
ਪਹਿਲਾਂ ਮੱਝ ਚੋਣ ਲੱਗ ਗਈ ਸੀ, ਫਿਰ ਗਾਂ
ਅੱਜ ਮੋਮ ਨੂੰ ਸ਼ੌਂਕ ਚੜਿਆ ਹੋਇਆ ਹੈ ਨਾ।
ਮੈਨੂੰ ਤਾਂ ਬਾਹਲਾ ਸ਼ੌਂਕ ਸੀ ਮੱਝ ਚੋਣੇ ਦਾ, ਥਾਣੀ ਮੋਟੇ ਵਾਲੇ ਮੇਰੇ ਹੱਥ 'ਚ ਹੀ ਨਹੀਂ ਆਏਗੇ।
ਹੂੰ। ਹਾਂ।
ਇੱਕ ਧਾਰ ਦੀ ਕਰਡੀ ਆ ਬਿੰਦਰ।
ਥਾਣ ਮੋਟ
ਬਿੰਦਰ ਭੈਣੇ ਉਹ ਗਏ ਮੜੇ ਮਤਲਬ ਸਮਾਨ ਚੱਕਣ ਗਏ।
ਮੱਥਾ ਟੇਕਣ ਗਈ ਆ।
ਬਣ ਗਈ।
ਹੂੰ, ਲੈ।
ਐ
ਲੈ।
ਲਿਆਓ ਬਈ ਲਿਆਓ, ਖਾਈਏ ਕਿ ਨਾ ਬੌਲੀ।
ਹੂੰ।
ਆ ਜਾਓ ਵੀ ਜਿਹਨੇ ਬੌਲੀ ਖਾਣੀ ਆ। ਓ ਕਿਵੇਂ ਬਣੀ ਆ ਬੌਲੀ?
ਕੁੜੀ ਕੁੜੀ ਆਊਗੀ ਨਹੀਂ ਕਿਤੇ, ਬਲਬ ਚਾਹੀਏ
ਬਲਫ
ਬਰਫ।
ਬਲਫ ਚਾਹੀਏ, ਬਲਫ।
ਇੱਥੇ ਆਊਗੀ ਰਣਜੀਤ ਉਹਦੇ ਪੈਰ ਚ ਹੁੰਦੇ ਕੀ ਹੁੰਦੇ ਦੇਖੀ, ਉਹ ਤੇ ਜਿਵੇਂ ਰਣਜੀਤ ਵਰਗੀ ਹੈ।
ਹਾਂ
ਵੇ ਕੋਈ ਨਹੀਂ ਵੇ ਹੈਗੇ ਲਾਂਦੇ, ਮੈਂ ਤਾਂ ਦੱਸੂ
ਨਾ ਲੈ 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 ਲੈ, ਐਵੇਂ ਜੀ ਤੈਨੂੰ ਬਦਨਾਮ ਕਰੀ ਜਾਂਦੇ।
ਹਾਂ, ਸਵਾਦ ਬਣੀ ਆ ਬੌਲੀ। ਦੇਖ ਕੇ ਮਿੱਠਾ ਹੋਰ ਨਾ ਧੜਕਣ ਨੂੰ ਸ਼ੂਗਰ ਵਧਾ ਲਈ।
ਮੋਮ ਦਾ ਅੱਜ ਬਹੁਤ ਜੀ ਕਰਦਾ ਸੀਗਾ ਬੋਲੀ ਖਾਣ ਨੂੰ ਹਨਾ ਸਵੇਰ ਦਾ।
ਹੂੰ।
ਹੂੰ ਨਹੀਂ ਨਹੀਂ, ਬੌਲੀ ਬਹੁਤ ਆਪਾਂ ਨੇ, ਸੇਵੀਆਂ ਨਹੀਂ ਹੁਣ। ਸੋਹਣਾ ਸੂਟ ਚੱਲ ਚੱਕ, ਤੈਨੂੰ ਤੇਰੇ ਵਰਗਾ ਰੰਗ ਲਿਆ ਕੇ ਦਿੱਤਾ। ਚੱਲ ਵੀ।
ਆ ਲੱਗੀ ਦਾ ਫੋਟੋ।
Pant shirt.
Pant shirt.
ਸੰਧਾਰੇ ਦੇ ਸੂਟ ਦੇ ਦੇ।
ਓਕੇ ਜੀ।
ਹਾਂ।
ਖੋਲ ਲਾ ਹੁਣ। ਆ ਭੈਣ ਦਾ ਕਹਿੰਦੀ ਵਧੀਆ ਨਹੀਂ ਲੱਗਿਆ ਸੂਟ ਮੈਨੂੰ, ਕਹਿੰਦੀ
ਆਈ
ਨਹੀਂ ਨਹੀਂ, ਬਹੁਤ
ਰੰਗ
ਸ਼ਾਂਤੀ ਆ ਗਈ।
ਸੋਹਣਾ ਮਾਂ, ਬਹੁਤ ਵਧੀਆ।
ਕਹਿੰਦੀ ਰੰਗ ਕਿਹੋ ਜਿਹਾ ਲਿਆ ਤਾ।
ਹਾਂ, ਬਹੁਤ ਵਧੀਆ, ਬਹੁਤ।
ਇੰਦਰ ਤਾਂ ਬਹੁਤ ਕੋਲੋਂ ਲਾਉਂਦੇ ਗੱਲਾਂ।
ਹੂੰ।
ਯਾਰ।
ਸੋਹਣਾ ਲੱਗਿਆ।
ਬਹੁਤ ਸੋਹਣਾ ਲੱਗਾ।
ਘਰੇ ਲਈ ਹੈਗਾ।
ਇੰਦਰ ਕਹਿੰਦੇ ਸੀ ਰੱਖੜੀਆਂ ਵਾਲੇ ਦਿਨ, ਮੈਂ ਕਿਹਾ ਅੱਜ ਲੈ ਕੇ ਚੱਲਦੇ ਆ।
ਆ ਗਈ।
ਨਹੀਂ, ਆ ਸੋਹਣਾ ਲੱਗਾ, ਬਹੁਤ ਵਧੀਆ।
ਮੋਟੇ ਨੇ ਆਏ ਹੋਣਗੇ।
ਪੂਰਾ ਸ਼ੂਟ ਹੀ ਆਏ ਹਾਂਜੀ, ਓਵਰਆਲ ਆ।
ਨਹੀਂ ਨਹੀਂ, ਆ ਹੁਣੀ ਗਿਆ ਮੇਰੇ ਕੋਲ ਇੱਥੇ ਕੋਲ।
ਹੂੰ, ਸੋਹਣਾ।
ਅਜੇ ਤਾਂ ਫਿੱਟ ਹੀ ਨਹੀਂ ਕੀਤੀ।